ਸਤਿਕਾਰਯੋਗ ਮੇਰੇ ਬਹੁਤ ਹੀ ਪਿਆਰੇ ਕਿਸਾਨ ਦੋਸਤ, ਮੇਰੀਆਂ ਸਤਿਕਾਰਯੋਗ ਭੈਣਾਂ, ਮੇਰੇ ਬਜ਼ੁਰਗ ਵੀਰ, ਸਭ ਤੋਂ ਪਹਿਲਾਂ ਤਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਦੋਸਤੋ, ਮੈਂ ਸਭ ਤੋਂ ਪਹਿਲਾਂ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਕਾਕਾ ਸਿੰਘ ਬੋਲ ਕੇ ਗਏ ਨੇ, ਆਪਣੇ ਜਨਰਲ ਸੈਕਟਰੀ, ਸਾਰੇ ਜਿਸ ਤਰੀਕੇ ਦੇ ਨਾਲ ਤੁਹਾਡੇ ਸਾਰਿਆਂ ਦੇ ਦਰਸ਼ਨ ਹੋਏ ਨੇ, 4 ਮਹੀਨਿਆਂ ਤੋਂ ਬਾਅਦ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਬੜੀ ਮਨ ਨੂੰ ਸ਼ਾਂਤੀ ਮਿਲੀ ਹੈ, ਬੜੀ ਖੁਸ਼ੀ ਹੋਈ ਹੈ ਕਿ ਮੈਂ ਆਪਦੀ ਸੰਗਤ ਦੇ ਵਿੱਚ ਆਇਆ, ਸੰਗਤ ਨੂੰ ਮਿਲਿਆ। ਸਵਾਲ ਇਹ ਹੈ ਕਿ ਮੈਂ ਇਸ ਗੱਲ ਲਈ ਕਿ ਜੇ ਮੈਂ ਬੋਲਦਾ ਤੇ ਆਪਣੀ ਪਿੱਠ ਥਪਥਪਾਉਣ ਵਾਲੀ ਗੱਲ ਬਣਦੀ ਹੈ, ਪਰ ਰਿਹਾ ਨਹੀਂ ਜਾਂਦਾ ਇਸ ਗੱਲ ਨੂੰ ਕਹੇ ਬਿਨਾਂ ਕਿ ਮੈਨੂੰ ਜਿਸ ਦਿਨ ਸਾਨੂੰ ਚੱਕਿਆ ਤੇ ਕਾਕਾ ਸਿੰਘ ਹੋਰਾਂ ਨੂੰ ਅੱਡ ਲੈ ਗਏ, ਸਾਨੂੰ ਅੱਡ ਕਰਤਾ, ਸਾਡੀ ਆਪਸ ਵਿੱਚ ਜਿਹਨੇ ਦੋਹਾਂ ਨੇ ਬੈਠ ਕੇ ਕੋਈ ਰਣਨੀਤੀ ਘੜਨੀ ਹੁੰਦੀ ਹੈ, ਕੋਈ ਵਿਚਾਰ ਕਰਨੀ ਹੁੰਦੀ ਹੈ ਕਿ ਮੋਰਚੇ ਨੂੰ ਅੱਗੇ ਕਿਵੇਂ ਚਲਾਉਣਾ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਵੀ ਚਲੋ ਜਿੱਥੋਂ ਅੱਜ ਜਿਵੇਂ ਠੀਕ ਲੱਗਿਆ ਉਹ ਆਗੂਆਂ ਨੇ ਆਦੇਸ਼ ਦਿੱਤਾ। ਹੁਕਮ ਹੋਇਆ ਸੀ ਆਪਣੇ ਨਗਰ ਵਾਸਤੇ ਕਿ ਡੱਲੇ ਵਾਲੇ ਤੋਂ ਮੋਰਚਾ ਸ਼ੁਰੂ ਕਰ ਲਿਆ ਜਾਏ। ਡੱਲੇਵਾਲ ਪਿੰਡ ਦੀ ਸਮੁੱਚੀ ਸੰਗਤ ਨੇ, ਸਾਡੀਆਂ ਬੀਬੀਆਂ ਨੇ, ਸਾਡੀਆਂ ਭੈਣਾਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਨੌਜਵਾਨਾਂ ਨੇ ਉਹ ਹੁਕਮ ਨੂੰ ਮੰਨਿਆ, ਬਾਖੂਬੀ ਨਿਭਾਇਆ। ਉਹਨਾਂ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੇ ਤੇ ਪ੍ਰਸ਼ਾਸਨ ਹਮਲਾ ਕਰ ਰਿਹਾ ਸੀ, ਦਬਾਅ ਬਣਾ ਰਿਹਾ ਸੀ, ਡਰਾ ਰਿਹਾ ਸੀ, ਮੈਂ ਧੰਨਵਾਦੀ ਹਾਂ ਮੈਂ ਫਿਰ ਸਾਰੀਆਂ ਸੰਗਤਾਂ ਦਾ, ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ, ਮੇਰੇ ਨੌਜਵਾਨ, ਮੇਰੇ ਬਜ਼ੁਰਗ, ਜਿਨ੍ਹਾਂ ਨੇ ਉਸ ਵੇਲੇ ਹੌਸਲਾ ਬਣਾ ਕੇ ਰੱਖਿਆ, ਪਰਵਾਹ ਨਹੀਂ ਕੀਤੀ, ਤਕੜੇ ਹੋ ਕੇ ਟੱਕਰਾ ਲਿਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ, ਮੇਰਾ ਰੋਮ ਰੋਮ ਰਿਣੀ। ਦੂਸਰਾ, ਕਾਕਾ ਸਿੰਘ ਨੇ ਗੱਲ ਕੀਤੀ, ਅਭਿਮਨਿਊ ਕੋਹਾੜ ਨੇ ਗੱਲ ਕੀਤੀ। ਦੇਖੋ, ਜਿਸ ਵੇਲੇ ਆਪਾਂ ਇਹ ਸਟੈਪ ਚੱਕਣ ਲੱਗੇ ਸੀ, ਇਹ ਕਿਉਂ ਚੱਕਿਆ? ਐਵੇਂ ਨਹੀਂ ਚੱਕਿਆ ਸੀ, ਸਾਨੂੰ ਦਿਸਦਾ ਸੀ। ਅਭਿਮਨਿਊ ਨੇ ਗੱਲ ਕਹੀ ਹੈ ਨਾ ਕਿ ਬਈ WTO, ਇਹ ਤੁਹਾਡੀ ਸਮਝ 'ਚ ਨਹੀਂ ਆਉਣਾ WTO ਕੀ ਫੰਡਾ ਹੈ। ਮੈਂ ਤੁਹਾਨੂੰ ਮੋਟੀ ਗੱਲ ਦੱਸਦਾ। ਅਮਰੀਕਾ ਆਪਦੀ ਮਰਜ਼ੀ ਦੇ ਨਾਲ ਸਾਡੀ ਧਰਤੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ। ਹਕੀਕਤ ਗੱਲ ਇਹ ਹੈ। ਤੇ ਧਰਤੀ ਤੇ ਕਬਜ਼ਾ ਕਰਨ ਦੇ ਲਈ ਜ਼ਰੂਰੀ ਹੈ ਕਿ ਇੱਥੋਂ ਦੇ ਕਿਸਾਨਾਂ ਤੋਂ ਜ਼ਮੀਨ ਛਡਾਈ ਜਾਏ। ਉਹਨੂੰ ਛਡਾਉਣ ਦੇ ਲਈ ਬਹੁਤ ਚਿਰ ਤੋਂ ਲੱਗੇ ਹੋਏ ਨੇ। ਆ ਹੁਣ ਵੀ ਜਿਹੜੀ ਉਹ ਗੱਲ ਕਰਕੇ ਗਿਆ ਕਿ ਉਹਨਾਂ ਨੇ ਕਿਹਾ ਕਿ ਵੀ ਬਾਹਰ ਤੋਂ ਆਉਣ ਵਾਲਾ ਜਿਹੜਾ ਅਨਾਜ ਹੈ, ਬਾਹਰ ਤੋਂ ਆਉਣ ਵਾਲਾ ਜਿਹੜਾ ਦੁੱਧ ਹੈ, ਬਾਹਰ ਤੋਂ ਆਉਣ ਵਾਲਾ ਜਿਹੜਾ ਪੋਲਟਰੀ ਪ੍ਰੋਡਕਟ ਨੇ, ਉਹਨਾਂ ਤੇ ਤੁਸੀਂ ਟੈਕਸ ਨਹੀਂ ਲਾਓਗੇ। ਇਹਦਾ ਮਤਲਬ ਜੇ ਟੈਕਸ ਨਹੀਂ ਲਾਓਗੇ ਤਾਂ ਉਹਨਾਂ ਦੀ ਮਰਜ਼ੀ ਨਾਲ ਜੇ ਇੱਥੇ ਆ ਕੇ ਉਹ ਵਿਕੂਗਾ ਤੇ ਤੁਹਾਡਾ ਸਾਰੇ ਦਾ ਸਾਰਾ ਧੰਦਾ ਖਤਮ। ਅਸਲ ਕਹਾਣੀ ਇਹਦੇ ਮਗਰ ਆ ਹੈ। ਤਾਂ ਜਿਨ੍ਹਾਂ ਨੂੰ ਅਸੀਂ ਰੋਕ ਰਹੇ ਹਾਂ, ਉਹ ਸਾਡੇ ਤੇ ਫਿਰ ਗੋਲੀਆਂ ਚਲਾਉਣਗੇ, ਉਹ ਗੋਲੀਆਂ ਚੱਲਣਗੀਆਂ ਆਪਣੇ ਤੇ। ਇਹ ਉਹਦੇ ਚੋਂ ਗੋਲੀਆਂ ਚੱਲੀਆਂ ਨੇ। ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਸਾਰੀਆਂ ਵੀਡੀਓਜ਼ ਪਈਆਂ ਹੋਣਗੀਆਂ, ਜਿਨ੍ਹਾਂ ਦੇ ਵਿੱਚ ਮੈਂ ਪਹਿਲਾਂ ਵੀ ਇਹ ਗੱਲ ਦੱਸੀ ਹੈ ਕਿ MSP ਹੈ ਜਿਹੜੀ, ਇਹ WTO ਦੀਆਂ ਧਾਰਾਵਾਂ ਦਾ ਵਿਰੋਧ ਕਰਦੀ ਹੈ। ਇਸ ਕਰਕੇ ਇਹ ਅਮਰੀਕਾ ਦੀਆਂ ਨੀਤੀਆਂ ਦਾ ਵਿਰੋਧ ਕਰਦੀ ਹੈ ਤੇ ਅਮਰੀਕਾ ਸਾਡੇ ਤੇ ਗੋਲੀਆਂ ਚਲਵਾਊਗਾ। ਇੰਨੇ ਤਕੜੇ ਹੋ ਕੇ ਲੜਨਾ ਪਏਗਾ। ਮੈਂ ਜਿਹੜੀ ਗੱਲ ਕਹਿ ਰਿਹਾ ਸੀ, ਮੈਂ ਧੰਨਵਾਦ ਕਰਨ ਦੀ ਜਿਹੜੀ ਗੱਲ ਕਰਦਾ ਸੀਗਾ, ਪੰਜਾਬ ਦੇ ਨੌਜਵਾਨਾਂ, ਹਰਿਆਣੇ ਦੇ ਨੌਜਵਾਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਸਾਡੇ ਬਜ਼ੁਰਗਾਂ ਦਾ ਧੰਨਵਾਦੀ ਹਾਂ ਕਿ ਜਿਸ ਵੇਲੇ ਮੈਂ ਇਹ ਸਟੈਪ ਲੈਣ ਲੱਗਾ ਸੀ ਤੇ ਮੈਂ ਕਿਹਾ ਸੀਗਾ ਕਿ ਦੋਸਤੋ, ਇੱਕ ਗੱਲ ਹੈ, ਜੇ ਤਾਂ ਸਰਕਾਰ ਆਪਾਂ ਨੂੰ ਚੱਕ ਗਈ ਇੱਥੋਂ, ਫਿਰ ਤਾਂ ਆਪਾਂ ਹਾਰ ਜਾਵਾਂਗੇ, ਤੇ ਜੇ ਸਰਕਾਰ ਨੂੰ ਤੁਸੀਂ ਚੱਕਣ ਨਾ ਦਿੱਤਾ, ਫਿਰ ਆਪਾਂ ਜਿੱਤ ਜਾਵਾਂਗੇ। ਇਹ ਮੈਂ ਕਹੀ ਸੀ ਗੱਲ। ਤੇ ਉਹ ਫਿਰ ਸਾਡੇ ਨੌਜਵਾਨਾਂ ਨੇ 3 ਮਹੀਨੇ ਨਿਭਾਇਆ।
ਪੂਰਾ ਡਟ ਕੇ ਨਿਭਾਇਆ। ਦਿਨੇ ਵੀ ਪਹਿਰਾ, ਰਾਤ ਨੂੰ ਵੀ ਪਹਿਰਾ, ਹਰ ਵਕਤ ਉਹਨਾਂ ਨੌਜਵਾਨਾਂ ਦਾ ਪਹਿਰਾ ਚੱਲਦਾ ਸੀ। ਸਰਕਾਰ ਦੀ ਜੁਰਤ ਨਹੀਂ ਪਈ ਤੁਹਾਡੇ ਮੋਰਚੇ ਨੂੰ ਛੇੜ ਜਾਣ। ਉਦੋਂ ਤਾਂ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਨੇ ਇਹ ਕਹਿਤਾ ਸੀ ਜਾ ਕੇ ਕਿ ਨਾ ਜੀ, ਹੁਣ ਤਾਂ ਉੱਥੇ ਨੁਕਸਾਨ ਬਹੁਤ ਬਾਹਲਾ ਹੋਊਗਾ, ਅਸੀਂ ਹੁਣ ਹਾਲਾਤ 'ਚ ਨਹੀਂ ਗੇ, ਅਸੀਂ ਨਹੀਂ ਉੱਥੇ ਜਾ ਕੇ ਮੋਰਚੇ ਨੂੰ ਛੇੜ ਸਕਦੇ। ਇਹੀ ਭਗਵੰਤ ਮਾਨ ਦੀ ਸਰਕਾਰ ਸੀ। ਤੋ ਮੇਰਾ ਕਹਿਣ ਦਾ ਭਾਵ ਹੈ ਕਿ ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ। ਪਰ ਇੱਕ ਗੱਲ ਜ਼ਰੂਰ ਹੈ, ਕਿਤੇ ਨਾ ਕਿਤੇ ਸਾਡੇ ਵੀ ਤੁਹਾਡੇ ਵੀ ਜ਼ਿੰਦਗੀ 'ਚ ਰੋਜ਼ ਕਿਤੇ ਨਾ ਕਿਤੇ ਕੁਝ ਸਿੱਖਣਾ ਪੈਂਦਾ ਹੈ। ਮੈਂ ਆਪਣੇ 40 ਸਾਲ 'ਚ ਇਹ ਸਿੱਖਿਆ ਸੀ ਕਿ ਜਦੋਂ ਸਰਕਾਰਾਂ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ, ਮੀਟਿੰਗ ਤੇ ਸੱਦ ਕੇ ਕਦੇ ਸਰਕਾਰ ਕਿਸਾਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ, ਹਮਲਾ ਨਹੀਂ ਕਰਦੀ। ਮੇਰਾ ਤਜਰਬਾ ਸੀ ਇਹ। ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ, ਹੁਣ ਕਿਉਂ ਕਿਸੇ ਤੇ ਹਮਲਾ ਹੋਏਗਾ, ਕਿਉਂ, ਕੀ ਮਤਲਬ ਕੀ ਨਿਕਲਦਾ ਹੈ, ਕਦੇ ਨਹੀਂ ਹੋਇਆ ਇਹ। ਔਰ ਉਹਦੇ ਚੋਂ ਸਾਡੀ ਗਲਤੀ ਸੀ, ਮੈਂ ਮੰਨਦਾ ਕਿ ਅਸੀਂ ਸਰਕਾਰ ਦੇ ਉੱਥੇ ਜਾ ਕੇ ਗੱਲਬਾਤ ਕਰਨ ਦੀ ਬਜਾਏ ਇਹ ਕਹਿ ਸਕਦੇ ਸੀਗੇ ਕਿ ਇੱਥੇ ਆ ਕੇ ਗੱਲ ਕਰ। ਥੋੜ੍ਹੀ ਥੋੜ੍ਹੀ ਗਲਤੀ ਆਪਾਂ ਸਾਰਿਆਂ ਤੋਂ ਹੋ ਗਈ। ਆਪਾਂ ਮੋਰਚੇ ਨੂੰ ਅਵੇਸਲਾ ਹੋ ਗਏ ਸਾਰੇ। ਤੁਸੀਂ ਆਪਣੀ ਥਾਂ ਤੇ ਅਵੇਸਲੇ ਹੋ ਗਏ, ਅਸੀਂ ਆਪਣੀ ਥਾਂ ਤੇ ਅਵੇਸਲੇ। ਕੋਈ ਇਹ ਨਹੀਂ ਕਿ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ। 40-50 ਸਾਲ ਦਾ ਇਤਿਹਾਸ ਦੱਸਦਾ ਸੀਗਾ ਕਿ ਕਦੇ ਇਹ ਗੱਲ ਹੋਈ ਨਹੀਂ ਕਿ ਗੱਲਬਾਤ ਲਈ ਸੱਦੇ ਦੇ ਕੇ ਆਗੂਆਂ ਨੂੰ ਗ੍ਰਿਫਤਾਰ ਕਰਕੇ ਤੇ ਮਗਰੋਂ ਮੋਰਚਾ ਖਿੰਡਾ ਦੇਣ। ਪਰ ਇੱਕ ਗੱਲ ਜ਼ਰੂਰ ਹੈ, ਮੋਰਚਾ ਤਾਂ ਉਹਨਾਂ ਨੇ ਖਿੰਡਾਤਾ, ਪਰ ਕੰਮ ਬਿਲਕੁਲ ਕਾਇਰਾਂ ਵਾਲਾ ਕੀਤਾ। ਮਰਦਾਂ ਵਾਲਾ ਕੰਮ ਇਹ ਹੁੰਦਾ ਹੈ ਕਿ ਸਾਹਮਣੇ ਜਦੋਂ ਅਸੀਂ ਉੱਥੇ ਤਿਆਰੀ ਸੀ ਉਦੋਂ ਆ ਕੇ ਚੁਕਾ ਦਿੰਦੇ, ਫਿਰ ਮੰਨ ਲੈਂਦੇ ਵੀ ਚੁਕਾਤਾ ਮੋਰਚਾ। ਉਦੋਂ ਤਾਂ ਹਿੰਮਤ ਨਹੀਂ ਪਈ। ਤੇ ਜਦੋਂ ਚੁਕਾਇਆ, ਪਿੱਛੋਂ ਵਾਰ ਕਰਕੇ ਚੁਕਾਇਆ। ਜਦੋਂ ਪਿੱਛੋਂ ਵਾਰ ਕਰਦਾ ਕੋਈ, ਉਹ ਡਰਿਆ ਹੁੰਦਾ ਹੈ, ਡਰਪੋਕ ਹੁੰਦਾ, ਹਾਰਿਆ ਮਨੁੱਖ ਪਿੱਛੋਂ ਵਾਰ ਕਰਦਾ ਹੈ। ਇਸ ਕਰਕੇ ਮੈਂ ਤੁਹਾਨੂੰ ਇਸ ਲਈ ਵੀ ਵਧਾਈ ਦਿੰਦਾ ਹੈ ਕਿ ਮੋਰਚਾ ਭਾਵੇਂ ਚੁਕਾ ਗਏ, ਲੇਕਿਨ ਡਰੇ ਹੋਇਆਂ ਨੇ ਮੋਰਚਾ ਚੁਕਾਇਆ ਹੈ, ਹਾਰਿਆ ਹੋਇਆਂ ਨੇ ਮੋਰਚਾ ਚੁਕਾਇਆ ਹੈ। ਆਪਾਂ ਅਭਿਮਨਿਊ ਨੇ ਬਹੁਤ ਗੱਲਾਂ ਦੱਸੀਆਂ ਤੁਹਾਨੂੰ, ਆਪਾਂ ਗੱਲ ਬਹੁਤ ਗਾਹਾਂ ਲੈ ਗਏ, ਐਡੀ ਘਬਰਾਉਣ ਵਾਲੀ ਗੱਲ ਨਹੀਂ, ਐਵੇਂ ਨਾ ਦਿਲ ਛੱਡ ਦਿਓ ਜੇ ਵੀ ਮੋਰਚਾ ਚੁਕਾਤਾ ਖਮਨੀ ਬਸ ਗਿਆ।
ਇਹ ਜਿਹੜੀ ਲੜਾਈ ਹੈ, ਸਾਡੇ ਬੱਚਿਆਂ ਦੀ ਲੜਾਈ ਹੈ। ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਤੇ ਤੁਹਾਡੇ ਤੋਂ ਇੱਕ ਵਾਅਦਾ ਲੈਣਾ ਵੀ ਹੈ। ਦੇਖੋ, ਇਸ ਮੋਰਚੇ ਦੇ ਚੱਲਦਿਆਂ ਇਹ ਤੋਂ ਪਹਿਲਾਂ ਤਾਂ ਮੈਂ ਜਿਹਨੂੰ ਜਨਮ ਦਿੱਤਾ ਹੈ, ਮੈਂ ਉਹਦਾ ਪਿਓ ਸੀ, ਲੇਕਿਨ ਇਸ ਮੋਰਚੇ ਦੇ ਚਲਦਿਆਂ ਚਲਦਿਆਂ ਪਤਾ ਨਹੀਂ ਕਿੰਨਿਆਂ ਨੇ ਮੈਨੂੰ ਬਾਪੂ ਕਹਿਤਾ। ਇਹਦਾ ਮਤਲਬ ਮੈਂ ਉਹਨਾਂ ਸਾਰਿਆਂ ਦਾ ਬਾਪੂ ਹਾਂ, ਤੇ ਜੇ ਮੈਂ ਉਹਨਾਂ ਸਾਰਿਆਂ ਦਾ ਬਾਪੂ ਹਾਂ ਤਾਂ ਫਿਰ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਸਾਰਿਆਂ ਨੂੰ ਜਿਉਂਦਿਆਂ ਰੱਖਣ ਦੇ ਲਈ ਆਖਰੀ ਸਾਹ ਤੱਕ ਲੜਨਾ ਬਾਪੂ ਦੀ ਜ਼ਿੰਮੇਵਾਰੀ ਬਣਦੀ ਤੇ ਮੈਂ ਉਹ ਨਿਭਾਉਣੀ ਹੈ। ਤੁਹਾਨੂੰ ਸਾਰਿਆਂ ਤੋਂ ਮੈਂ ਉਮੀਦ ਕਰਦਾ ਕਿ ਦੋਸਤੋ, ਇਹ ਇਸ ਕਹਾਣੀ ਨੂੰ ਸਮਝੋ, ਆਪਣੇ ਬੱਚਿਆਂ ਨੂੰ ਜਿਉਂਦਿਆਂ ਰੱਖਣ ਦੀ ਲੜਾਈ ਲੜ ਰਹੇ ਹਾਂ। ਆਪਾਂ ਗੱਲ ਮੈਂ ਕਹਿ ਰਿਹਾ ਸੀਗਾ ਕਿ ਬਹੁਤ ਗਾਹਾਂ ਲੈ ਗਏ। ਕਦੇ MSP ਦੀ ਗੱਲ ਨੂੰ ਕੋਈ ਜਾਣਦਾ ਸੀ ਕਿ MSP ਦਾ ਕੋਈ ਮੁੱਦਾ ਹੈ ਡਾਕਟਰ ਸਾਹਿਬ? ਕੋਈ ਨਹੀਂ ਜਾਣਦਾ ਸੀ। ਅੱਜ MSP ਦਾ ਮੁੱਦਾ ਹਰ ਭਾਰਤੀ ਦੇ ਨਹੀਂ, ਇਕੱਲਾ ਬਾਹਰ ਬੈਠੇ ਲੋਕਾਂ ਦੇ ਵੀ ਜ਼ਿਹਨ ਦੇ ਵਿੱਚ ਆ ਗਿਆ ਕਿ ਕਿਸਾਨ ਮੰਗਦੇ ਕੀ ਨੇ। ਇਹ ਤੁਹਾਡੀ ਮਿਹਨਤ ਨੇ MSP ਦਾ ਮੁੱਦਾ ਅਸੀਂ ਘਰਾਂ ਚੋਂ ਚੱਕ ਕੇ, ਆਪਦੇ ਮਨਾਂ ਚੋਂ ਚੱਕ ਕੇ ਸੜਕ ਤੇ ਲੈ ਕੇ ਗਏ ਤੇ ਸੜਕ ਤੋਂ ਲਿਜਾ ਕੇ ਪਾਰਲੀਮੈਂਟ 'ਚ ਲੈ ਗਏ। ਪਾਰਲੀਮੈਂਟਰੀ ਕਮੇਟੀ ਨੇ ਕਹਿਤਾ ਕਿ MSP ਦੇਣੀ ਪਏਗੀ। ਪਾਰਲੀਮੈਂਟਰੀ ਕਮੇਟੀ ਨੇ ਕਹਿਤਾ ਕਿ MSP ਦਿਓ ਇਹਨਾਂ ਨੂੰ। ਸੋ ਇਸ ਲਈ ਇਸ ਗੱਲ ਤੱਕ ਤੁਸੀਂ ਜੇਤੂ ਹੋ ਕਿ ਤੁਸੀਂ ਮੁੱਦਾ ਬਹੁਤ ਗਾਹਾਂ ਲੈ ਕੇ ਸਟੈਪ ਵਾਈਜ਼ ਅੱਗੇ ਲੜਦੇ ਜਾਵਾਂਗੇ। ਆਜ਼ਾਦੀ ਦੀ ਲੜਾਈ ਲੜੀ ਹੈ। ਪਹਿਲੇ ਦਿਨ ਆਪਾਂ 57 'ਚ ਸ਼ੁਰੂ ਕੀਤੀ ਸੀ, 1857 'ਚ। ਆਜ਼ਾਦ ਤਾਂ ਫਿਰ ਜਾ ਕੇ 1947 'ਚ ਹੋਏ ਆ, 90 ਸਾਲ ਲੜੇ ਆ। ਤੇ ਇਹ ਕਿਸਾਨੀ ਦੀ ਦੂਸਰੀ ਆਰਥਿਕ ਆਜ਼ਾਦੀ ਦੀ ਲੜਾਈ ਆ, ਇਹ ਲੜਨੀ ਪੈਣੀ ਆ। ਸੋ ਇਸ ਕਰਕੇ ਮੈਂ ਤੁਹਾਡੇ ਤੋਂ, ਮੇਰੀ ਜ਼ਿੰਮੇਵਾਰੀ ਬਣਦੀ ਹੈ ਮੈਂ ਨਿਭਾਉਣੀ ਆ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਨਿਭਾਉਣੀ ਆ। ਆਪਾਂ ਤਕੜੇ ਹੋ ਕੇ ਇਸ ਲੜਾਈ ਨੂੰ ਜਿੱਤਣਾ ਹੈ। ਜਿਹੜੀ ਗੱਲ ਕਾਕਾ ਸਿੰਘ ਨੇ ਕੀਤੀ ਸੀ, ਉਹ ਤਾਂ ਮੇਰਾ ਖਿਆਲ ਹੈ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਕਿਸ ਤਰੀਕੇ ਦੇ ਨਾਲ ਸਾਨੂੰ ਮੀਟਿੰਗ ਤੇ ਸੱਦਿਆ, ਸੱਦ ਕੇ ਲਿਜਾ ਕੇ ਸਾਨੂੰ ਉੱਥੋਂ ਗ੍ਰਿਫਤਾਰ ਕੀਤਾ, ਮੋਰਚਾ ਲੀਡਰਲੈਸ ਕੀਤਾ। ਲੀਡਰਲੈਸ ਕਰਕੇ ਵੀ ਜੋ ਕੁਛ ਉਹਨਾਂ ਨੇ ਕਰਿਆ, ਜੋ ਕਰ ਸਕੇ। ਇੱਕ ਗੱਲ ਜ਼ਰੂਰ ਦੱਸ ਦੂੰਗਾ ਲਾਸਟ ਦੇ ਵਿੱਚ, ਜ਼ਿਆਦਾ ਲੰਮਾ ਨਹੀਂ ਬੋਲਿਆ ਜਾਣਾ ਕਿਉਂਕਿ ਮੂੰਹ ਸੁੱਕਦਾ ਹੈ।
ਸਿਰਫ ਇਕੱਲੇ ਕੇਜਰੀਵਾਲ ਨੂੰ ਬਚਾਉਣ ਵਾਸਤੇ ਸਾਰੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ ਭਗਵੰਤ ਮਾਨ ਨੇ, ਇਕੱਲੇ ਕੇਜਰੀਵਾਲ ਨੂੰ ਬਚਾਉਣ ਵਾਸਤੇ। ਪੰਜਾਬ ਮੈਂ ਇਸ ਕਰਕੇ ਕਹਿ ਰਿਹਾ, ਕਿਸਾਨੀ ਦੇ ਨਹੀਂ ਮੈਂ ਕਹਿ ਰਿਹਾ, ਮੈਂ ਪੰਜਾਬ ਦੇ ਕਹਿ ਰਿਹਾ। ਅਗਰ MSP ਨਹੀਂ ਮਿਲਦੀ, ਡਾਈਵਰਸੀਫਿਕੇਸ਼ਨ ਹੋ ਹੀ ਨਹੀਂ ਸਕਦੀ, ਤੇ ਜਿੰਨਾ ਚਿਰ ਡਾਈਵਰਸੀਫਿਕੇਸ਼ਨ ਨਹੀਂ ਹੋ ਸਕਦੀ, ਪੰਜਾਬ ਦਾ ਪਾਣੀ ਨਹੀਂ ਬਚਣਾ। ਤੇ ਮਾਹਰ ਕਹਿੰਦੇ ਨੇ ਕਿ ਕੇਵਲ 15-18 ਸਾਲ ਦਾ ਪਾਣੀ ਰਹਿ ਗਿਆ। ਇਹਦਾ ਮਤਲਬ ਪੰਜਾਬ ਸਾਰਾ ਰੇਗਿਸਤਾਨ ਬਣਾਉਣ ਵਾਸਤੇ ਵੱਲ ਨੂੰ ਅਸੀਂ ਲੈ ਗਏ ਸੀ ਗੱਲ ਨੂੰ। ਸਰਕਾਰ ਤੇ ਪ੍ਰੈਸ਼ਰ ਬਣ ਗਿਆ ਸੀ। ਜਿਹੜੇ ਕਹਿੰਦੇ ਆ ਵੀ ਇਕੱਲੇ ਪੰਜਾਬ ਦਾ ਅੰਦੋਲਨ, ਉਹਨਾਂ ਨੂੰ ਦਿਸੀਆਂ ਨਹੀਂ ਵੀ ਇਹ ਤਾਮਿਲਨਾਡੂ ਦੇ ਵਿੱਚ ਰੇਲਾਂ ਰੁਕੀਆਂ, ਉਹਨਾਂ ਨੂੰ ਦਿਸਿਆ ਨਹੀਂ ਗਾ ਮੱਧ ਪ੍ਰਦੇਸ਼ ਦੇ ਵਿੱਚ ਘਿਰਾਓ ਕੀਤੇ, ਉਹ ਦਿਸੇ ਨੇ। ਠੀਕ ਹੈ, ਕਹਿ ਰਹੇ ਨੇ ਜਿਹੜੀਆਂ ਗੱਲਾਂ ਕਹਿ ਰਹੇ ਨੇ। ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਕਰਦਾ ਹਾਂ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਮੋਰਚਾ ਸੰਭਾਲਿਆ, ਜਿਸ ਤਰੀਕੇ ਦੇ ਨਾਲ ਤੁਸੀਂ ਉੱਥੇ ਵੀ ਮੋਰਚਾ ਸੰਭਾਲ ਕੇ ਰੱਖਿਆ, ਆਈਆਂ ਸੰਗਤਾਂ ਦੀ ਜਿਸ ਤਰੀਕੇ ਦੇ ਨਾਲ ਤੁਸੀਂ ਮਹਿਮਾਨ ਨਿਵਾਜੀ ਕੀਤੀ ਹੈ, ਇਸ ਲਈ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਇੱਕ ਜ਼ਰੂਰ ਹੈ ਕਿ ਜਿਵੇਂ ਅਭਿਮਨੂ ਨੇ ਗੱਲ ਕਹੀ ਹੈ ਕਿ ਇੱਕ ਨਵਾਂ ਸਮਝੌਤਾ ਕਰਨ ਦੀ ਫਿਰਾਕ 'ਚ ਹੈ ਸਰਕਾਰ। ਇੱਕ ਵਾਰੀ ਕਹਿ ਤਾ ਉਹਨਾਂ ਨੇ, ਮੈਂ ਕਹਿਣਾ ਚਾਹੁੰਦਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ, ਕਿਉਂਕਿ ਮੇਰੀ ਜ਼ਿੰਮੇਵਾਰੀ ਬਣਦੀ ਹੈ ਗੱਲ ਕਹਿਣਾ। ਉਹ ਭਾਈ 56 ਇੰਚ ਦੀ ਛਾਤੀ, 56 ਇੰਚ ਦੀ ਛਾਤੀ, 56 ਇੰਚ ਦੀ ਛਾਤੀ ਕਰਦਿਆਂ ਨੂੰ ਤਾਂ ਬਹੁਤ ਚਿਰ ਹੋ ਗਿਆ। ਅੱਜ ਵਕਤ ਹੈ ਫਿਰ 56 ਇੰਚ ਦੀ ਛਾਤੀ ਨੂੰ ਅਮਰੀਕਾ ਦੇ ਮੂਹਰੇ ਠੋਕ ਕੇ ਕਹਿ ਕੇ ਮੈਂ ਬਿਲਕੁਲ ਕਿਸੇ ਤਰ੍ਹਾਂ ਦੇ ਵੀ ਤੇਰੀਆਂ ਸ਼ਰਤਾਂ ਪ੍ਰਵਾਨ ਨਹੀਂ ਕਰਾਂਗਾ, ਫਿਰ ਤਾਂ ਮੰਨ ਲਾਂਗੇ ਕਿ ਸਾਡੇ ਪ੍ਰਧਾਨ ਮੰਤਰੀ ਦੀ 56 ਇੰਚ ਦੀ ਛਾਤੀ।
ਬੋਲੇ ਸੋ ਨਿਹਾਲ।
ਤੇ ਜੇਕਰ ਅਮਰੀਕਾ ਦੇ ਮੂਹਰੇ ਤੂੰ ਗੋਡੇ ਟੇਕ ਦਿੱਤੇ ਤਾਂ ਫਿਰ ਸਾਡੀ ਜ਼ਿੰਮੇਵਾਰੀ ਬਣਦੀ, ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਦੋਸਤੋ ਕਿ ਇਹ ਤੁਹਾਡੇ ਤੇ ਬਹੁਤ ਵੱਡਾ ਵਾਰ ਕਰਨ ਲੱਗੇ ਨੇ। ਬਾਹਰ ਤੋਂ ਅਨਾਜ ਆਉਣਾ ਹੈ, ਬਾਹਰ ਤੋਂ ਦੁੱਧ ਦੇ ਪ੍ਰੋਡਕਟ ਆਉਣੇ ਹੈ, ਬਾਹਰ ਤੋਂ ਦਾਲਾਂ ਅੱਗੇ ਹੀ ਆ ਰਹੀਆਂ ਨੇ, ਬਾਹਰ ਤੋਂ ਪੋਲਟਰੀ ਪ੍ਰੋਡਕਟ ਆਉਣੇ ਨੇ। ਉਹ ਜਦੋਂ ਉਹਨਾਂ ਨੇ ਤੁਹਾਡੇ ਸਾਰੇ ਧੰਦੇ ਚੌਪਟ ਕਰਨ ਵਾਸਤੇ ਇਹ ਆ ਰਹੇ ਨੇ, ਲੇਕਿਨ ਇਹਦੀ ਫਿਰ ਲੜਾਈ ਆਪਾਂ ਨੂੰ ਅੱਗੋਂ ਸਿਰ ਚੱਕ ਕੇ ਲੜਨੀ ਪੈਣੀ ਹੈ। ਇਮਾਨਦਾਰੀ ਨਾਲ ਦੱਸੋ, ਇਹ ਲੜਾਈ ਲੜਨ ਲਈ ਤਿਆਰ ਹੋ ਤਾਂ ਹੱਥ ਖੜਾ ਕਰਿਓ ਕਪਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਿਹੜੀ ਤੁਸੀਂ ਗੱਲ ਕਹੀ ਹੈ, ਬਾਰ-ਬਾਰ ਗੱਲ ਆਈ ਹੈ ਕਿ ਅਨਸ਼ਨ ਛੱਡ ਦਿਓ। ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੇਰਾ ਹਜੇ ਮਨ ਇਸ ਗੱਲ ਤੇ ਨਹੀਂ ਗਾ। ਮੇਰਾ ਮਨ ਇਹ ਹੈ ਕਿ ਮੈਨੂੰ ਆਪਦੇ ਜਿਨ੍ਹਾਂ ਨੇ ਮੈਨੂੰ ਬਾਪੂ ਕਿਹਾ, ਉਹਨਾਂ ਨੂੰ ਬਚਾਉਣ ਦੀ ਖਾਤਰ ਆਖਰੀ ਸਾਹ ਤੱਕ ਲੜਨ ਦਾ ਮਨ ਹੈ। ਆਪ ਸਭ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡੀਆਂ ਭਾਵਨਾਵਾਂ ਨੇ ਜਿਹੜੀਆਂ, ਇਹਨਾਂ ਦਾ ਮੈਂ ਕਦਰ ਕਰਦਾ। ਠੀਕ ਆ, ਬੈਠਾਂਗੇ, ਆਪਦਾ ਮਨ 'ਚ ਸੋਚੂੰਗਾ ਮੈਂ ਜਿਹੜਾ ਤੁਸੀਂ ਕਹਿ ਰਹੇ ਹੋ। ਇਹ ਨਹੀਂ ਹੈ ਕਿ ਜਿਹੜਾ ਤੁਸੀਂ ਮੈਨੂੰ ਕਿਹਾ ਮੈਂ ਇਹ 'ਤੇ ਕੋਈ ਗੌਰ ਨਾ ਕਰਾਂ, ਕਰਾਂਗੇ ਇਹਦੇ ਤੇ ਵੀ ਗੌਰ। ਪਰ ਸੱਚਾਈ ਇਹੀ ਹੈ ਕਿ ਹਜੇ ਵਕਤ ਪਿੱਛੇ ਹਟਣ ਦਾ ਨਹੀਂ, ਹਜੇ ਵਕਤ ਹੋਰ ਅੱਗੇ ਚੱਲਣ ਦਾ ਹੈ। ਦੇਖਦੇ ਹਾਂ। ਸੋ ਇਸ ਲਈ ਮੇਰੀ ਤਾਂ ਆਪ ਸਭ ਨੂੰ ਦੁਬਾਰਾ ਫੇਰ ਇਹ ਬੇਨਤੀ ਹੈ ਕਿ ਜਿੰਨੀਆਂ ਵੀ ਸੰਗਤਾਂ ਨੇ ਮੇਰੇ ਨਗਰ ਦੇ ਵਿੱਚੋਂ, ਆਂਢ ਗੁਆਂਢ ਪਿੰਡਾਂ ਦੇ ਵਿੱਚੋਂ, ਜਿਸ ਤਰੀਕੇ ਦੇ ਨਾਲ ਜਾਂ ਜ਼ਿਲ੍ਹੇ ਭਰ ਤੋਂ ਸੰਗਤਾਂ ਨੇ ਆ ਕੇ ਇੱਥੇ ਅੱਜ ਹਾਜ਼ਰੀ ਭਰੀ ਹੈ, ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਤੁਹਾਡੇ ਦਰਸ਼ਨ ਹੋ ਗਏ। ਤੇ ਲਗਾਤਾਰ ਮੇਰਾ ਇਹ ਮਨ ਤਾਂ ਹੈ ਕਿ ਮੈਂ ਸਾਰੇ ਹੀ ਪੰਜਾਬ ਦੇ ਵਿੱਚ ਰੋਜ਼ਾਨਾ ਇੱਕ ਇਸ ਤਰ੍ਹਾਂ ਦੀ ਮੀਟਿੰਗ ਰੱਖੀ ਹੋਈ ਹੈ ਅਸੀਂ। ਕੱਲ੍ਹ ਨੂੰ ਫਿਰੋਜ਼ਪੁਰ ਜ਼ਿਲ੍ਹੇ ਦੀ ਹੈ, ਪਰਸੋਂ ਪਟਿਆਲੇ ਦੀ ਫੇਰ ਹੈ। ਤੋ ਇਹ ਮੈਂ ਮੀਟਿੰਗਾਂ ਕਰਦਾ, ਫਿਰ ਇੰਨੇ ਸਮੇਂ ਦੇ ਵਿੱਚ ਅਸੀਂ ਸਾਰੇ ਇਕੱਠੇ ਹੁੰਦੇ ਰਹਾਂਗੇ, ਦੂਸਰੇ ਫੋਰਮ ਨਾਲ ਵੀ ਬੈਠਾਂਗੇ, ਵਿਚਾਰ ਕਰਾਂਗੇ, ਜਿਹੜੀ ਤੁਸੀਂ ਵੀ ਗੱਲ ਕਹੀ ਹੈ। ਲੇਕਿਨ ਹੌਸਲਾ ਨਾ ਹਾਰਿਓ। ਇਹ ਨਹੀਂ ਸੋਚਣਾ ਕਿ ਜੇਕਰ ਮੈਂ ਇਸ ਦੁਨੀਆ ਤੋਂ ਚਲਿਆ ਗਿਆ ਤਾਂ ਕੋਈ ਮਗਰ ਲੜਨ ਵਾਲਾ ਨਹੀਂ। ਸਾਨੂੰ ਇਹ ਰੋਕਣਾ, ਇਹ ਆਪਦੇ ਮਨ ਨੂੰ ਇੰਨਾ ਤਕੜਾ ਕਰਨਾ ਪੈਣਾ ਹੈ ਕਿ ਆਪਾਂ ਇਹ ਲੜਾਈ ਲੜਨੀ ਹੈ, ਲੜਾਈ ਜਿੱਤਣੀ ਹੈ, ਬੱਚੇ ਬਚਾਉਣੇ ਆ। ਸੋ ਆਪ ਸਭ ਦਾ ਲਾਸਟ ਦੇ ਉੱਤੇ ਬਹੁਤ ਬਹੁਤ ਧੰਨਵਾਦ। ਤੁਸੀਂ ਆ ਕੇ ਇੱਥੇ ਦਰਸ਼ਨ ਦਿੱਤੇ ਮੈਨੂੰ, ਤੇ ਮੈਂ ਤੁਹਾਡਾ ਸਾਰਿਆਂ ਦਾ ਵਾਲ ਵਾਲ ਮੇਰਾ ਰਿਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।